ਹੈਲੋ, ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜਿਹੜੇ ਇਸ ਤਰ੍ਹਾਂ ਦੇ ਨਾ ਸੂਟ ਹੁੰਦੇ ਨੇ, ਠੀਕ ਹੈ ਜੀ, ਇਸ ਤਰ੍ਹਾਂ ਬੇਲਾਂ ਜਾਂਦੀਆਂ ਹੁੰਦੀਆਂ ਜਿਹੜੇ ਸੂਟਾਂ ਦੀਆਂ, ਤੇ ਉਹਦੀ ਕਟਿੰਗ ਕਿਸ ਤਰ੍ਹਾਂ ਹੋਊਗੀ, ਕਿਸ ਤਰ੍ਹਾਂ ਆਪਾਂ ਬਾਜੂ ਕੱਢਣੀ ਹੈ, ਠੀਕ ਹੈ ਜੀ। ਬਾਜੂ ਦਾ ਕੱਪੜਾ ਕੱਢਣਾ ਆਪਾਂ ਇਹਦੇ ਵਿੱਚੋਂ ਤੇ ਕਿਸ ਤਰ੍ਹਾਂ ਇਹਦੀ ਕਟਿੰਗ ਹੋਊਗੀ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਰੇ ਮੇਰੇ ਵੀਡੀਓ ਦੇਖਦੇ ਨੇ, ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਤੁਸੀਂ ਆਪਣਾ ਵੀ ਕਮੈਂਟ ਵਿੱਚ ਦੱਸ ਦਿਆ ਕਰੋ, ਤੁਸੀਂ ਕੀ ਸਿਲਾਈ ਦਾ ਦੇਖਣਾ ਪਸੰਦ ਕਰਦੇ ਹੋ ਜਾਂ ਕਟਿੰਗ ਦਾ, ਠੀਕ ਆ ਜੀ। ਚਲੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਠੀਕ ਹੈ। ਇਹਨੂੰ ਆਪਾਂ ਨੇ ਕੀ ਕਰਨਾ ਹੁਣ, ਜਿਹੜੇ ਆਹ ਵਾਲੇ ਫਲਾਵਰ ਨੇ, ਠੀਕ ਹੈ ਜੀ, ਇਹਨਾਂ ਦਾ ਆਪਾਂ ਸੈਂਟਰ ਕਰ ਲੈਣਾ ਇੱਥੋਂ, ਠੀਕ ਹੈ ਜੀ। ਆਹ ਚੀਜ਼ ਫੜ ਕੇ ਨਾ ਆਪਾਂ ਇਸ ਤਰ੍ਹਾਂ ਸੈਂਟਰ ਕਰ ਲੈਣਾ ਇਹਨਾਂ ਨੂੰ, ਠੀਕ ਹੈ। ਸੈਂਟਰ ਕਰਕੇ ਆਪਾਂ ਫੋਲਡ ਕਰ ਲੈਣਾ ਇੱਥੋਂ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਵਿਛਾ ਲੈਣਾ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ। ਇਹਦੇ ਬੈਕ ਤੇ ਵੀ ਪ੍ਰਿੰਟ ਹੈ, ਇਹਦੇ ਫਰੰਟ ਤੇ ਵੀ, ਠੀਕ ਹੈ ਜੀ। ਹਾਂਜੀ, ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਆ ਆ, ਠੀਕ ਹੈ ਜੀ। ਹੁਣ ਆਪਾਂ ਇਹਦਾ ਲਾਵਾਂਗੇ ਘੇਰੇ ਦਾ ਨਿਸ਼ਾਨ, ਠੀਕ ਹੈ ਜੀ। ਘੇਰਾ ਰੱਖਣਾ ਆਪਾਂ ਨੇ ਸਾਢੇ ਤੇਰਾਂ ਇੱਥੋਂ, ਠੀਕ ਹੈ ਜੀ। ਸਾਢੇ ਤੇਰਾਂ ਤੇਰਾਂ ਦਾ ਨਿਸ਼ਾਨੀ ਲਾ ਲੈਣੀ ਆਪਾਂ ਨੇ। ਇਸ ਤਰ੍ਹਾਂ ਕਰਕੇ ਜਿਹੜੀ ਆਹ ਵਾਧੂ ਆਪਣਾ ਹਾਰ ਹੈ, ਇਹ ਵਿੱਚੋਂ ਕਟਿੰਗ ਆਪਾਂ ਨੂੰ ਕਰਨਾ ਹੀ ਪੈਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਨਿਸ਼ਾਨੀ ਲਾ ਲੈਣੀ ਆ। ਇਸ ਤਰ੍ਹਾਂ ਕਰਕੇ ਇੱਥੋਂ ਵੀ ਸਾਢੇ ਤੇਰਾਂ, ਠੀਕ ਹੈ ਜੀ। ਤੇ ਇਹਦੀ ਲੰਬਾਈ ਦੇਖਾਂਗੇ ਆਪਾਂ ਕਿੰਨੀ ਆਉਂਦੀ ਆ। ਇੱਥੋਂ ਦੀ ਚੌੜਾਈ ਆਪਾਂ ਰੱਖਾਂਗੇ ਸਾਢੇ ਕੁ ਤਰਤਾਲੀ ਇੰਚ ਲੰਬਾਈ ਇਹਦੀ, ਠੀਕ ਹੈ ਜੀ। ਆਪਣਾ ਬਿਲਕੁਲ ਠੀਕ ਆਉਂਦਾ। ਤੇ ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲਾਂਗੇ, ਠੀਕ ਹੈ ਜੀ। ਤੇ ਆਪਾਂ ਲੱਗੇ ਹੁਣ ਕਟਿੰਗ ਕਰਨ। ਮੈਂ ਦੱਸੂਗੀ ਇਹਦੇ ਵਿੱਚ।
ਹਲੋ ਜੀ, ਇਹ ਹੋ ਗਿਆ ਕਟਿੰਗ, ਠੀਕ ਹੈ ਜੀ। ਇਸ ਤਰ੍ਹਾਂ ਆ ਜਾਣਾ ਨੇ ਕਟਿੰਗ ਹੋ ਕੇ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਬੈਕ ਵਾਲਾ ਪੱਲਾ। ਬੈਕ ਵਾਲਾ ਪੱਲਾ ਫੋਲਡ ਕਰ ਲਿਆ ਹੈ, ਠੀਕ ਆ। ਇਹ ਵੀ ਆਪਾਂ ਇਦਾਂ ਹੀ ਸੈਂਟਰ ਦੇ ਵਿੱਚੋਂ ਫੋਲਡ ਕੀਤਾ, ਠੀਕ ਹੈ ਜੀ। ਤੇ ਇਹਦੀ ਹੁਣ ਆਪਾਂ ਇਹਦੇ ਤੇ ਵੀ ਸਾਢੇ ਤੇਰਾਂ ਤੇਰਾਂ ਤੇ ਰੱਖ ਕੇ ਨਿਸ਼ਾਨੀ ਲਗਾ ਲਾਂਗੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇੱਧਰੋਂ ਵੀ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਆਪਾਂ ਇੱਥੇ ਚੰਗੀ ਤਰ੍ਹਾਂ ਨਿਸ਼ਾਨੀ ਲਾ ਲਾਂਗੇ ਸਾਢੇ ਤੇਰਾਂ ਤੇ। ਨਿਸ਼ਾਨੀ ਲਗਾ ਲੈਣੀ ਚੰਗੀ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੀ ਲੰਬਾਈ ਦੇਖਾਂਗੇ, ਠੀਕ ਹੈ ਜੀ। ਲੰਬਾਈ ਤੋਂ ਕੱਪੜਾ ਆਪਣਾ ਘੱਟਿਆ, ਆਪਾਂ ਥੱਲੇ ਦੇ ਜੋੜ ਪਾ ਕੇ ਇਹਨੂੰ ਆਪਾਂ ਪੂਰਾ ਕਰਾਂਗੇ, ਠੀਕ ਹੈ ਜੀ, ਲੰਬਾਈ ਦੇ ਵਿੱਚ, ਠੀਕ ਹੈ ਜੀ। ਥੱਲੇ ਨੀਚੇ ਥੋੜ੍ਹਾ ਜਿਹਾ ਜੋੜ ਲੱਗੂਗਾ, ਫਿਰ ਆਪਣਾ ਇੰਨਾ ਸਾਢੇ ਤਰਤਾਲੀ ਇੰਚ ਰਹਿ ਜਾਣਾ, ਥੋੜ੍ਹਾ ਜਿਹਾ ਇੰਨਾ ਕੁ ਇੰਚ ਜੋੜ ਪਾਵਾਂਗੇ ਆਪਾਂ ਇਹਨੂੰ, ਠੀਕ ਹੈ, ਦੋ ਕੁ ਇੰਚ ਦਾ, ਠੀਕ ਹੈ ਜੀ। ਹੁਣ ਲੱਗੇ ਆਪਾਂ ਕਟਿੰਗ ਕਰਨ, ਕਟਿੰਗ ਕਰਨ, ਠੀਕ ਹੈ ਜੀ। ਜੇਕਰ ਆਪਾਂ ਇਹਨੂੰ ਦੂਜੇ ਲੋਟ ਫੋਲਡ ਕਰਕੇ ਕੱਢਦੇ ਸੀਗੇ ਤਾਂ ਆਪਣੇ ਫਲਾਵਰ ਨਹੀਂ ਸੀ ਲੋਟ ਆਉਣੇ, ਠੀਕ ਹੈ। ਇਹ ਦੇਖੋ, ਆਪਾਂ ਕਰ ਲਈ ਬੈਕ ਵਾਲੇ ਦੀ ਕਟਿੰਗ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਜੂ ਕੱਢਣੀ, ਜਿਹੜਾ ਬਾਜੂ ਦਾ ਕੱਪੜਾ ਬਚੇ, ਬਾਜੂ ਕਿਸ ਤਰ੍ਹਾਂ ਨਿਕਲੂਗੀ।